ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਬਾਈ ਜੱਗੂ ਦੇ ਘਰੋਂ, ਪਿੰਡ ਮਕੰਦੇ ਵਾਲੇ ਦੇ ਵਿੱਚੋਂ, ਮਹਿਤਾਬ ਡੇਅਰੀ ਫਾਰਮ ਦੇ ਵਿੱਚੋਂ। ਅੱਜ ਦੋ ਜਰਸੀ ਹੈ ਦੋਸਤੋ ਪੰਜਾਬ ਵਾਲੀਆਂ ਗੱਭਣਾਂ ਤੇ ਇੱਕ ਐਚ ਐਫ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਜੱਗੂ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੱਗੂ?
ਵਧੀਆ ਜੀ, ਤੁਸੀਂ ਦੱਸੋ?
ਠੀਕ ਆ। ਅੱਜ ਕਿੰਨੇ ਨਗ ਆ ਬਾਈ ਜੱਗੂ?
ਤਿੰਨ ਨਗ ਆ ਵੀਰੇ ਆਪਣੇ ਕੋਲ।
ਠੀਕ ਆ, ਤਿੰਨ ਨਗ ਆ। ਠੀਕ ਆ ਬਾਈ ਜੱਗੂ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਮੋਬਾਈਲ ਨੰਬਰ ਆਪਣਾ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਪੰਤਾਲੀ ਸਤੱਤਰ ਜੀ।
ਠੀਕ ਆ, ਐਡਰੈਸ ਵੀ ਦੱਸ ਦੀ ਇੱਕ ਵਾਰੀ।
ਪਿੰਡ ਮਕੰਦ ਸਿੰਘ ਵਾਲਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨੇੜੇ ਆਪਣਾ ਸਾਦਿਕ ਫਰੀਦਕੋਟ ਪੈਂਦਾ ਜੀ।
ਠੀਕ ਠੀਕ ਆ। ਕੱਲ ਬਈ ਜਿਹੜੀ ਆਪਾਂ ਵੀਡੀਓ ਪਾਈ ਸੀ, ਸਾਰੇ ਪਸ਼ੂ ਸੇਲ ਹੋ ਗਏ?
ਹਾਂ, ਸਾਰੇ ਪਸ਼ੂ ਸੇਲ ਹੋ ਗਏ ਵੱਡੇ ਬਈ। ਇਹਦਾ ਵੀ ਸੌਦਾ ਹੋ ਗਿਆ ਸੀ ਵੈੜ ਦਾ ਇੱਕ ਦਾ, ਤੇ ਚਿੱਟੀ ਦਾ ਹੋ ਗਿਆ ਸੀ ਸੌਦਾ, ਦੋ ਹਜ਼ਾਰ ਅਠਾਈ ਪਾਈ ਸੀ।
ਠੀਕ ਆ, ਇਹ ਚਿੱਟੀ ਦਾ ਹੋ ਗਿਆ ਸੀ।
ਕੋਈ ਇਸ਼ੂ ਹੋ ਗਿਆ ਘਰ ਦਾ, ਉਹਨੂੰ ਕੋਈ ਫੈਮਿਲੀ ਪ੍ਰੋਬਲਮ ਹੋ ਗਈ, ਉਹਦੇ ਕਰਕੇ ਬੰਦੇ ਦਾ ਫੋਨ ਤਾਂ ਆ ਗਿਆ ਸੀ, ਕਹਿੰਦਾ ਬਈ ਜੇ ਵਿਕਦੇ ਵੇਚ ਲੈ, ਕਹਿੰਦੇ ਦੋ ਚਾਰ ਦਿਨਾਂ ਨੂੰ ਮੈਂ ਲੈ ਜੂ।
ਠੀਕ ਆ, ਠੀਕ ਠੀਕ
ਪਰ ਆਪਾਂ ਵੀਡੀਓ ਪਾਉਣ ਦਾ ਮੰਤਵ ਆ, ਜੇ ਤਾਂ ਉਹ ਬੰਦਾ ਲੈ ਗਿਆ, ਕਹਿੰਦੇ ਮੰਨ ਕੇ ਚੱਲ ਵੀ ਆਪਣਾ ਕਿਸੇ ਨਾਲ ਸੌਦਾ ਹੁੰਦਾ, ਉਹਨੂੰ ਫੋਨ ਲਾਵਾਂਗੇ ਪਹਿਲਾਂ ਵੀ ਤੂੰ ਜਾਣੀ।
ਠੀਕ ਆ। ਜੇ ਦੋ ਚਾਰ ਦਿਨ ਆਪਣੇ ਕੋਲ ਖੜੀ ਰਹੀ ਤਾਂ ਠੀਕ ਆ, ਠੀਕ ਆ।
ਹਾਂ, ਪਰ ਬਾਕੀ ਮਤਲਬ ਕਿ ਹੋ ਜਾਂਦਾ ਕਈ ਵਾਰੀ ਬੰਦੇ ਦਾ।
ਹੂੰ।
ਹਾਂ,
ਤੇ ਬਈ ਆਹ ਸਾਹਮਣੇ ਵਿਚਾਲੇ ਜਰਸੀ ਖੜੀ ਆ, ਕਿੰਨਵਾਂ ਸੂਆ ਸੂੰਦੀ ਹੈ ਇਹ?
ਇਹ ਪਹਿਲਾ ਸੂਆ ਸੂਣਾ ਵੀਰੇ,
ਠੀਕ ਆ, ਹਜੇ ਪਹਿਲਾ ਸੂਆ ਹੀ ਸੂੰਦੀ ਆ।
ਪਹਿਲਾ ਸੂਆ ਸੂਣਾ, ਦੋ ਦੰਦ ਹਜੇ ਪ੍ਰੋਪਰ ਲੱਗੀ ਨਹੀਂ
ਠੀਕ ਠੀਕ ਆ, ਦੋ ਦੰਦ ਜਣੀ ਪੂਰੇ ਕੀਤੇ ਨਹੀਂ।
ਕੀਤੇ ਨਹੀਂ। ਹਾਂ, ਪੱਟ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ।
ਠੀਕ ਆ, ਲਓ ਵੀ ਦੰਦ ਤੁਹਾਨੂੰ ਵਿਖਾ ਦਿੰਦੇ ਆ। ਕੱਦ ਕਾਠ ਦੀ ਗੱਲ ਕਰੀਏ, ਐਚ ਐਫ ਗਾਵਾਂ ਜਿੱਡੀ ਆ ਦੋਸਤੋ, ਪੂਰੀ ਵੱਡੀ।
ਦੋ ਦੰਦ ਪੂਰੇ ਨਹੀਂ ਹੋਏਗੇ।
ਸਹੀ ਗੱਲ ਆ, ਦੋ ਦੰਦ ਵਾਕਿਆ ਹੀ ਦੋਸਤੋ, ਦੋ ਦੰਦ ਸਮਝ ਲਓ ਭਾਂ ਦੀ ਤੇ ਭਾਂ ਦੀ।
ਹਾਂ, ਦੋ ਦੰਦ ਸਮਝ ਕੇ ਲਿਜਾ ਸਕਦਾ ਕੋਈ।
ਹੂੰ ਹੂੰ।
ਇਸ ਟਾਈਮ ਗਾਂ ਖੜੀ ਆ ਨਾਲ ਉਹਦੇ ਤੋਂ ਵੀ ਵੱਡੀ ਆ।
ਤੇ ਬਈ ਗੱਬਣ ਹੁਣ ਜੇ ਗੱਲ ਕਰੀਏ ਕਿੰਨੇ ਦਿਨ ਲੈ ਜੂਗੀ?
ਇਹ ਦਸ ਦਿਨ ਲੈ ਜੂਗੀ ਪੂਰੇ ਆਰਾਮ ਨਾਲ।
ਦਸ ਦਿਨ ਲੈ ਜੂ।
ਹਾਂਜੀ,
ਕੋਈ ਸੀਮਨ ਰਿਕਾਰਡ ਦਾ ਇਹਦਾ ਬਈ ਪਤਾ ਹੈ?
ਇਹ ਆਪ ਹੈਗੀ ਆ A B S ਦੇ ਅਰਨੋਲਡ ਦੀ, ਭੇਜੀ ਸੀ ਮੈਨੂੰ ਬੰਦੇ ਨੇ, ਤੇ ਅੱਗੇ ਮੈਨੂੰ ਲੱਗਦਾ ਜੁਪੀਟਰ ਲੱਗਾ ਹੋਇਆ ਇਹਦੇ।
ਠੀਕ ਆ, ਠੀਕ ਆ। ਜੁਪੀਟਰ ਬੁੱਲ ਲੱਗਿਆ।
ਹਾਂਜੀ, ਚੰਗਾ ਮਾਂ ਦਾ ਰਿਕਾਰਡ ਵੀ ਚੰਗਾ ਸੀ, ਤੀਹ ਕਿਲੋ ਤੋਂ ਪਲੱਸ ਹੀ ਚੱਲਿਆ ਵਾ।
ਠੀਕ, ਤੀਹ ਕਿਲੋ ਤੋਂ ਪਲੱਸ।
ਹਾਂ, ਇੱਕ
ਠੀਕ ਆ। ਤੇ ਇਹਦਾ ਕੀ ਅਨੁਮਾਨ ਕਰਾਂਗੇ ਬਈ ਜੱਗੂ?
ਇਹ ਦੁੱਧ ਬਈ ਬਾਈ ਤੇਈ ਕਿਲੋ ਚੌਵੀ ਕਿਲੋ ਠੰਡਾ ਪਿਆ ਦੂਗੀ ਬਸ।
ਠੀਕ ਆ, ਪਹਿਲੇ ਸੂਏ ਬਾਈ ਤੇਈ ਕਿਲੋ ਦਾ ਅਨੁਮਾਨ ਕਰਦਾ।
ਹਾਂ, ਆਰਾਮ ਨਾਲ ਹੀ ਪਿਆ।
ਬਾਕੀ ਦੋਸਤੋ ਸੋਹਣੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ, ਪਹਿਲੇ ਸੂਏ ਨਾ ਐਡੀ ਜਰਸੀ ਥਿਉਂਦੀ ਨਹੀਂ ਗੀ ਜੇ ਗੱਲ ਕਰੀਏ।
ਹਾਂ ਵੀ ਆਪਾਂ ਵੀ ਬਹੁਤ ਵੇਚੀਆਂ, ਤੇਰੇ ਚੈਨਲ ਤੇ ਵੀ ਬਹੁਤ ਵੇਚੀਆਂ, ਪਰ ਐਡਾ ਕੱਦ ਨਹੀਂ ਹੁੰਦਾ ਜਰਸੀ ਦਾ।
ਸਹੀ ਗੱਲ, ਮੈਂ ਤਾਂ ਆਪ ਆ ਨਾ ਵੀ ਆਪਾਂ ਤੇਰੇ ਕੋਲੋਂ ਤਾਂ ਪਹਿਲੀ ਵੀਡੀਓ ਕਵਰ ਕੀਤੀ ਆ, ਹੋ ਸਕਦਾ ਵੀ ਜਰਸੀਆਂ ਦੀ ਹੋਰ ਕੀਤੀ ਹੋਵੇ ਐਡੀ ਦੀ ਪਹਿਲੇ ਸੂਏ।
ਹੂੰ A B S ਦਾ ਅਰਨੋਲਡ ਗੱਬਣ ਜੁਪੀਟਰ ਤੋਂ ਜੀ।
ਠੀਕ ਆ। ਲਓ ਵੀ ਬਾਈ ਨੇ ਰਿਕਾਰਡ ਵਿਖਾਤਾ ਬੰਦੇ ਨੇ ਜਿਹੜੇ ਨੇ ਭੇਜਿਆ ਜਿਹਤੋਂ ਆਈ ਆ। ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣੀ ਫੇਸ ਬਿਊਟੀ ਆ, ਵੇਖ ਸਕਦੇ ਆ। ਕੰਨਾਂ ਦੀ ਕੁਆਲਿਟੀ ਵੇਖ ਸਕਦੇ ਆ, ਫੇਸ ਚੈੱਕ ਕਰ ਸਕਦੇ ਆ।
ਬਰੀਡ ਪੱਖੋਂ ਤਾਂ ਬੰਬ ਆ ਬੱਚੀ।
ਬੋਦੀ ਵਾਲੀ ਵਹਿੜ ਆ ਦੋਸਤੋ, ਪਿਓਰ ਐਚ ਐਫ।
ਤੇ ਲਈ ਵੀ ਫਾਰਮ ਤੋਂ ਹੀ ਹੈ ਬਾਈ ਜੱਗੂ?
ਹਾਂ, ਫਾਰਮ ਤੋਂ ਆਏ।
ਠੀਕ ਆ। ਲਓ ਵੀ ਥਣਾ ਦਾ ਤੁਹਾਨੂੰ ਜੱਜਮੈਂਟ ਕਰਾਉਣੇ ਆ।
ਬਹੁਤ ਚੰਗੀ ਵੱਛੀ ਬਣੂਗੀ ਬਈ।
ਹੱਥੀ ਚਵਾਈ ਵਾਲਾ ਥਣ ਕੱਢਣਾ ਕਰਮ ਵਾਲੀ ਨੇ ਦੋਸਤੋ। ਪਹਿਲੇ ਸੂਏ ਥਣ ਬਹੁਤ ਸੋਹਣਾ ਕੱਢਿਆ, ਦੇਖ ਸਕਦੇ ਆ, ਬਹੁਤ ਸੋਹਣਾ ਗਲਾਫ।
ਹਜੇ ਸੂੰਦੀ ਨਹੀਂ, ਬਹੁਤ ਬਣੀ ਆ, ਹਜੇ ਪੈਂਡਾ ਕਰਕੇ ਆਈ ਆ। ਕੋਈ ਚੱਕ ਵੀ ਜਾਂਦਾ ਪਸ਼ੂ, ਪਰ ਜਿਵੇਂ ਪੈਂਡਾ ਕਰਕੇ ਆਇਆ, ਪੱਠੇ ਪੁੱਠੇ ਵਧੀਆ ਵੱਛੀ ਨੇ ਖਾਦੇ ਜਾਣ ਨੂੰ।
ਠੀਕ ਆ, ਠੀਕ ਠੀਕ ਆ। ਲਓ ਵੀ ਬਹੁਤ ਸੋਹਣੀ ਜਰਸੀ ਹੈ, ਇੱਥੇ ਆਊ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਹਵਾਨੇ ਦਾ ਦੋਸਤੋ ਜੇ ਗੱਲ ਕਰੀਏ ਨਾ ਫਿਟਿੰਗ ਦੀ, ਬਹੁਤ ਸੋਹਣਾ ਹਵਾਨਾ, ਨਾੜਾਂ ਵੇਖੋਗੇ ਨਾ ਹਵਾਨੇ ਤੇ।
ਇਹ ਨਾੜਾ ਬਣਾਉਣ ਲੱਗ ਗਈ ਪਿੱਛੇ, ਵੇਖੋ ਤੁਸੀਂ ਅਟਰ ਤੇ ਹੁਣੇ ਬਣਾਉਣ ਲੱਗ ਗਈ ਹਜੇ ਤਾਂ ਜਦੋਂ ਚਵਾਈ ਚੂਈ ਹੋਈ ਨਾੜਾ ਤਾਂ ਵੈਸੇ ਪਸ਼ੂ ਉਦੋਂ ਕੱਢਦਾ, ਪਰ ਬਣਾਉਣ ਲੱਗ ਗਈ ਵੱਛੀ ਨਾੜਾ।
ਹੂੰ, ਸਹੀ ਗੱਲ ਆ, ਸਹੀ ਗੱਲ ਆ। ਮਾੜਾ ਜਿਹਾ ਗੇੜਾ ਕਢਾਈਏ ਬਈ ਜੱਗੂ ਇਹਦਾ।
ਤੋਰ ਬਈ ਫਿਰ ਵੀ ਤੂੰ ਤੋਰ ਆ, ਹਰਮਨ ਤੋਰ ਦੇ।
ਲਓ ਤੋਰ ਕੇ ਤੁਹਾਨੂੰ ਵਿਖਾਉਣੇ ਆ, ਤੁਰੀ ਜਾਂਦੀ ਤਾਂ ਤੁਹਾਨੂੰ ਜੱਜਮੈਂਟ ਹੋਰ ਵੀ ਹੋ ਜਾਣੀ ਆ। ਲਓ
ਕੱਦ ਕੁੱਦ ਪਾਸੇ ਤੋਂ ਜਮਾ ਹੀ ਨਹੀਂ ਬੰਦਾ ਵੀ ਆਪਾਂ ਨੂੰ ਕਹਿ ਸਕਦਾ।
ਬਾਕੀ ਤੋਰ ਤਾਰਾ ਨੂੰ ਵੇਖੀ ਨਾ, ਬਹੁਤ ਸੋਹਣੀ ਤੋਰ ਤਾਰ, ਭਲਵਾਨਾਂ ਵਾਲੀ ਤੋਰ ਆ ਦੋਸਤੋ। ਜਦੋਂ ਹਫਤੇ ਤਾਈਂ ਇਹਨੇ ਹਵਾਨਾ ਤਿਆਰ ਕੀਤਾ ਨਾ, ਤੁਰਿਆ ਨਹੀਂ ਜਾਣਾ ਦੋਸਤੋ ਬੈਠ ਤੋਂ, ਇੰਨਾ ਸੋਹਣਾ ਹਵਾਨਾ ਤਿਆਰ ਕਰ ਦੇਖ ਸਕਦੇ ਆ। ਅਨੁਮਾਨ ਆ,
ਜਿਵੇਂ ਕੱਦ ਆ ਬੈਠਵੀਂ ਗੋਡੀ ਦੀ ਆ,
ਸਹੀ ਗੱਲ ਆ।
ਜੇ ਕੱਦ ਬੱਛੀ ਦਾ ਜਿਵੇਂ ਆ ਬੈਠਵੀਂ ਦੀ ਖੁੱਚਦੀ ਆ, ਬਹੁਤ ਚੰਗੀ ਵੈੜ ਆ।
ਤੇ ਬਈ ਜੱਗੂ ਇਹਦਾ ਰੇਟ ਕੀ ਕਰ ਦਿਆਂਗੇ ਫਿਰ? ਲੈਣ ਦੇਣ ਜਿਹਾ ਹੀ ਦੱਸੀ, ਬਾਹਲਾ ਇਹ ਨਾ ਹੋਵੇ ਕਿਤੇ ਜੇਬ ਜੀ ਵਹਿੜ ਆ ਤੇ ਰੇਟ ਵੀ ਤੂੰ ਉਵੇਂ ਹੀ ਉੱਚਾ। ਹਾਂ ਹਾਂ
ਡੇਢ ਨਹੀਂ ਮੰਗਦੇ ਆਪਾਂ, ਪਰ ਜਿਹਨਾਂ ਤੋਂ ਲਈ ਉਹਨਾਂ ਨੇ ਡੇਢ ਹੀ ਮੰਗਿਆ ਸੀਗਾ।
ਠੀਕ ਆ,
ਆਪਾਂ ਇੱਕ ਲੱਖ ਵੀਹ ਹਜ਼ਾਰ ਦੀ ਬੱਛੀ ਦੇ ਦਾਂਗੇ।
ਇੱਕ ਲੱਖ ਵੀਹ ਹਜ਼ਾਰ ਦੀ ਦੇ ਦਿਆਂ।
ਹਾਂ, ਪਰ ਪੈਦਾ ਨਹੀਂ ਹੁੰਦੀ ਬਈ ਯਾਰ, ਜਿਹਨੇ ਗਾਂਹ ਬੱਚੇ ਲੈਣੇ ਆ ਨਾ ਬਾਹਲੀ ਹਾਈਟ ਵਾਲੇ।
ਠੀਕ ਆ, ਸਹੀ ਗੱਲ ਆ, ਸਹੀ
ਹੁਣ ਮੰਨ ਕੇ ਚੱਲ ਜਰਸੀਆਂ ਆਪਾਂ ਦੋ ਦੋ ਦੀਆਂ ਵੀ ਵੇਚੀਆਂ, ਡੇਢ ਡੇਢ ਦੀਆਂ ਵੀ ਵੇਚੀਆਂ, ਠੀਕ ਹੈ, ਤੋਰੇ ਤਿੰਨ ਦੀ ਵੇਚੀਆਂ, ਪਰ ਐਡਾ ਕੱਦ ਨਹੀਂ ਆਪਾਂ ਵਿੱਚ ਹਜੇ ਤੱਕ।
ਸਹੀ ਗੱਲ ਆ, ਸਹੀ ਗੱਲ ਆ। ਬਾਕੀ ਕਮੀ ਕਿਸੇ ਪੱਖ ਤੋਂ ਨਹੀਂ, ਉਹ ਤਾਂ ਚਲੋ ਰੁੱਤ ਗਰਮੀ ਦੀ ਆ।
ਕੋਈ ਲਿੱਸੀ ਨਹੀਂ, ਰਾਜੀ ਆ, ਕੋਈ ਐ ਨਹੀਂ ਹੈਗਾ ਢੂਹੀ ਢਾਈ ਵਾਲੇ ਪਾਸਿਓਂ ਪੱਧਰ ਆ ਬੱਛੀ, ਜਮਾ ਪਲੇਨ।
ਹੂੰ ਹੂੰ ਬਾਕੀ ਐਚ ਐਫ ਗਾਂ ਦੇ ਬਰੋਬਰ ਖੜੀ ਆ ਤੇ।
ਐਚ ਐਫ ਤੋਂ ਉਨੀ ਕੀ ਵੱਡੀ ਆ ਇਹਦੇ ਤੋਂ, ਆਹ ਬੈੜ ਤੋਂ, ਤੇ ਛੋਟੀ ਨਹੀਂ ਹੈਗੀ।
ਹਾਂ ਸਹੀ ਸਹੀ ਗੱਲ ਆ।
ਹੁਣ ਜਰਸੀ ਦਾ ਵੀ ਖੜੀ ਆ ਤੇਰੇ ਸਾਹਮਣੇ, ਇਹਨੂੰ ਮੈਂ ਢਿੱਡ 'ਚ ਪਾਉਂਦੀ ਆ ਇਹ
ਵਾਕਈ ਦੋਸਤੋ ਸਹੀ ਗੱਲ ਹੈ, ਉਹ ਵੀ ਪੰਜਾਬ ਵਾਲੀ, ਇਹ ਨਹੀਂ ਕਹਿ ਸਕਦੇ ਵੀ ਹਿਮਾਚਲ ਵਾਲੀ ਹੈ।
ਹੈ, ਉਹ ਵੀ ਪੰਜਾਬ ਵਾਲੀ।
ਵੇਲ ਵੀ ਚੰਗੀ ਹੈ, ਕੱਦ ਕਾਠ ਵੀ ਸੋਹਣਾ ਤੇ ਪਰ ਇਹਦਾ ਉਦੋਂ ਵੀ ਜ਼ਿਆਦੇ ਆ।
ਬਹੁਤ ਕਰਦਾ ਬੱਛੀ ਦਾ ਮਾਣ ਤਾਨ ਕਰ ਦਾਂਗੇ।
ਇੱਕ ਵੀਹ ਤੋਂ ਮਾਨਤਾਨ ਕਰ ਦੇ।
ਹਾਂ ਬਈ, ਜਿਹੜਾ ਬੰਦਾ ਜਾਊਗਾ ਯਾਦ ਕਰੂਗਾ, ਬੱਛੀ ਆਰਾਮ ਨਾਲ ਦੇਊਗੀ ਦੁੱਧ ਵੀਹ ਤੋਂ ਬਾਹਰ, ਤੀਹ ਕਿਲੋ ਦੀ ਗਾਰੰਟੀ ਦਿੰਦੇ, ਪਰ ਸੇਵਾ ਤੇ ਡਿਪੈਂਡ ਹੈ, ਕਬਲੀਆਂ ਹੁੰਦੀਆਂ।
ਲਓ ਵੀ ਹੂੰ ਵਾਕਈ ਠੀਕ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਮਨ ਤੇ ਪਤਾ ਕੋਈ ਨਹੀਂ, ਹਜੇ ਹਫ਼ਤਾ ਜਾਂਦੀ ਹੈ, ਕਿੱਥੇ ਜਾ ਕੇ ਸੂਣਾ।
ਹਾਂ ਬਈ, ਸੂਣ ਸਾਣ ਦਾ ਲੱਛਣ ਤਾਂ ਬੱਛੀ ਨੂੰ ਹੈ ਹੀ ਨਹੀਂ ਨਾ।
ਸਹੀ ਗੱਲ ਆ,
ਬਾਕੀ ਗਾਂ ਭਾਗ ਹੁੰਦੇ ਆ ਤੇ ਪਰ ਬੱਛੀ ਸੂੰਦੀ ਨਹੀਂ ਜੀ। ਬਹੁਤ ਲਾਏ ਬੱਛੀ ਨੇ, ਜਿਵੇਂ ਆਪਾਂ ਕੁੱਖ ਕੱਢੀ ਆ, ਪੱਠੇ ਪੱਠੇ ਖਾਦੇ, ਨਿਆਰਾ ਲਿਆਤਾ ਬੱਛੀ।
ਸਹੀ ਗੱਲ। ਅੱਜ ਹੀ ਆਈ ਆਪਣੇ ਕੋਲ।
ਅੱਜ ਹੀ ਆਈ ਬਈ ਗਿਆਰਾਂ ਬਾਰਾਂ ਕੁ ਵਜੇ।
ਲਓ ਵੀ ਫੇਸ ਵੀ ਬਹੁਤ ਪਿਆਰਾ, ਕੱਦ ਵੀ ਸੋਹਣਾ ਤੇ ਹਵਾਨਾ ਵੀ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ ਪਹਿਲੇ ਸੂਏ। ਇਸ ਤੋਂ ਅੱਗੇ ਦੋ ਨੰਬਰ ਦੀ ਗੱਲ ਕਰੀਏ ਬਈ ਜੱਗੂ।
ਇਹ ਬੈੜ ਵੀ ਆਪਣੇ ਤੋਂ ਗਈ ਸੀ ਪਿਛਲੇ ਸਾਲ ਪਿੰਡ ਹੀ, ਪਿੰਡੋਂ ਹੀ ਲਈ ਆਪਣੇ ਇਹ, ਠੀਕ ਆ।
ਠੀਕ ਆ, ਠੀਕ ਆ।
ਤੇ ਪਹਿਲਾਂ ਨੇ ਦਿੱਤਾ ਅਠਾਰਾਂ ਕਿਲੋ ਦੁੱਧ, ਸਤਾਰਾਂ ਅਠਾਰਾਂ ਕਿਲੋ।
ਪਹਿਲਾਂ ਨੇ ਅਠਾਰਾਂ ਕਿਲੋ, ਇਹ ਤਾਂ ਕੱਚੀ ਹੈ ਬਈ ਹਨਾ, ਲੈ ਜੂਗੀ ਦਸ ਦਿਨ ਲੈ ਜੂ।
ਹਾਂ, ਤੇ ਲੈ ਜੂ ਦਸ ਦਿਨ ਬਈ, ਇਹ ਵੀ ਦਸ ਤੋਂ ਬਾਰਾਂ ਦਿਨ ਬੰਦਾ ਕਹਿੰਦਾ ਸੀਗਾ।
ਠੀਕ ਆ।
ਹਰਮਨ ਤੋੜ ਦੇ ਬੈੜ।
ਇਹਦੇ ਕੋਈ ਸੀਮਨ ਦਾ ਤਾਂ ਨਹੀਂ ਪਤਾ?
ਸੀਮਨ ਦਾ ਪਤਾ ਨਹੀਂ, ਪਰ ਬੰਦਾ ਕਹਿੰਦਾ ਲਵਾਇਆ ਜਰਸੀ ਦਾ।
ਲੱਗਿਆ ਜਰਸੀ ਦਾ ਹੀ ਆ।
ਹਾਂ, ਉਹ ਠੰਡੀ ਆ, ਹੱਥੀ ਚਵਾਈ ਵਾਲਾ ਥਾਣ, ਧਾਰ ਧੁਰ ਬਹੁਤ ਸੋਹਣੀ ਆ।
ਠੀਕ ਆ। ਲਓ ਬਈ ਕੱਦ ਕਾਠ ਦੀ ਗੱਲ ਕਰੀਏ ਤਾਂ ਕੱਦ ਕਾਠ ਕੋਈ ਛੋਟਾ ਵੀ ਨਹੀਂ, ਪੰਜਾਬ ਵਾਲੀ ਜਰਸੀ ਆ। ਬਾਕੀ ਦੋਸਤੋ ਰੰਗ ਬਹੁਤ ਵਿਰਲਾ ਮਿਲਦਾ ਇਹ ਰੰਗ, ਲਾਲ ਡੱਬ ਦੇ ਵਿੱਚ ਚਿੱਟੀ।
ਲਓ ਵੀ ਦੂਜਾ ਸੂਆ ਸੂੰਦੀ ਹੈ, ਦਸ ਦਿਨ ਅਨੁਮਾਨ ਆ ਬਾਈਆਂ ਦਾ ਲੈ ਜਾਣੇ ਆ। ਬਾਕੀ ਆਈ ਬਾਈਆਂ ਦਾ ਪਿੰਡੋਂ ਹੀ ਆ।
ਹਾਂ, ਪਿੰਡ ਹੀ ਦਿੱਤੀ ਸੀ ਪਿਛਲੇ ਸੂਏ ਆਪਾਂ ਤੇ ਬਸ
ਠੀਕ ਆ। ਐਤਕੀ ਕੀ ਅਨੁਮਾਨ ਕਰਦੇ ਬਈ ਜੱਗੂ, ਐਤਕੀ ਕਿੰਨਾ ਕੁ ਦੁੱਧ ਪਾ ਦੂ?
ਅਠਾਰਾਂ ਕਿਲੋ ਦੀ ਤਾਂ ਗਾਰੰਟੀ ਅੱਜ ਵੀ ਦੇ ਦਾਂਗੇ, ਵੀਹ ਦੀ ਦਿੰਦੇ ਨਹੀਂ।
ਠੀਕ ਆ, ਅਠਾਰਾਂ ਕਿਲੋ ਦੀ ਗਰੰਟੀ।
ਪਰ ਨਾੜਾ ਦੇਖ ਬੱਚੀ ਤੇ ਲੈ ਤੇ ਬਾਨੀਆਂ ਬਲੀਆਂ ਨੇੜੇ ਦਿਖਾ ਦੇ ਬਈ।
ਵਾਕਈ ਫੇਸ ਚੈੱਕ ਕਰ ਸਕਦੇ ਆ, ਫੇਸ ਬਹੁਤ ਪਿਆਰਾ ਦੇਖ ਸਕਦੇ ਆ, ਸੋਹਣਾ ਫੇਸ ਆ, ਕੰਨਾਂ ਦੀ ਕੁਆਲਿਟੀ ਕੁਆਲਿਟੀ ਵੇਖ ਸਕਦੇ ਆ। ਪਿਓਰ ਜਰਸੀ, ਇਹ ਗੱਲ ਨਹੀਂ ਵੀ ਕ੍ਰੋਸ ਅੰਗ ਦੇ ਵਿੱਚ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾਉਣੇ ਆ, ਵੇਖ ਸਕਦੇ ਆ।
ਨਾੜਾ ਨੂੜਾ ਬਹੁਤ ਆ, ਠੰਡੀ ਬਹੁਤ ਆ।
ਨਾੜਾਂ ਬਹੁਤ ਸੋਹਣੀਆਂ ਠਾਈ ਆਉਂਦੀ ਆ, ਕਿਉਂਕਿ ਹਜੇ ਦਸ ਦਿਨ ਇਹਨੇ ਸੂਣ ਚ ਲੈ ਜਾਣੇ ਆ। ਤੇ ਮਗਰਲੇ ਪਾਸੋਂ ਵੀ ਢਿੱਲ ਵੇਖ ਸਕਦੇ ਆ, ਕੋਈ ਤਿਆਰੀ ਨਹੀਂ ਐਡੀ ਜੇ ਗੱਲ ਕਰੀਏ। ਅਨੁਮਾਨ ਆ ਦਸ ਦਿਨ ਆਰਾਮ ਨਾਲ ਲੈ ਜਾਣੇ ਆ। ਥਣ ਵੀ ਸੋਹਣਾ ਕੱਢ ਜਾਣਾ, ਦੋਵੇਂ ਪਾਸੇ ਨਾੜਾਂ ਚੰਗੀਆਂ। ਬਈ ਜੱਗੂ ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਰੇਟ ਭਾਅ 'ਚ ਹੀ ਕਰਾਂਗੇ, ਪਰ ਕਰਾਂਗੇ ਫੋਨ ਤੇ।
ਠੀਕ ਹੈ, ਇਹਦਾ ਰੇਟ ਫੋਨ ਤੇ ਕਰ ਦੇ।
ਹਾਂ, ਹੋਊਗਾ ਭਾਅ 'ਚ ਕਰਾਂਗੇ ਫੋਨ ਤੇ, ਕਿਉਂਕਿ ਪਿੰਡ ਦਾ ਮਸਲਾ ਬਈ ਯਾਰ, ਹਨਾ?
ਠੀਕ ਹੈ, ਸਹੀ ਗੱਲ,
ਠੀਕ ਆ, ਤੇ ਅਗਲਾ ਕਹਿੰਦਾ ਤੂੰ ਐ ਤੇ ਐ ਵੇਚ ਲਈ, ਹਨਾ, ਸੌ ਪਰਦਾ ਹੁੰਦਾ, ਪਰ ਹੋਊ ਭਾਅ 'ਚ।
ਸੌ ਪੜਦਾ ਹੁੰਦਾ। ਠੀਕ ਠੀਕ ਆ, ਇਹ ਗੱਲ ਨਹੀਂ ਵੀ ਨਜਾਇਜ਼ ਜਿਹਾ ਮੁੱਲ ਹੋ।
ਹਾਂ, ਨਜਾਇਜ਼ ਨਹੀਂ ਹੈਗਾ, ਜਾਇਜ਼ ਹੋਊਗਾ, ਹੋਊਗਾ ਭਾਅ 'ਚ।
ਠੀਕ ਹੈ, ਤੇ ਇਹ ਹਾਂ ਠੀਕ ਹੈ।
ਜੇ ਕਿਸੇ ਨੇ ਵੇਚਣ ਵਾਸਤੇ ਲੈਣੀ, ਉਹ ਵੀ ਆਈ ਗਈ ਦਸ ਕਿਲੋ ਦੇ ਦੇ ਸਕਦਾ, ਆਪਾਂ ਕੋਈ ਬਾਹਲਾ ਲਾਲਚ ਨਹੀਂ ਕਰਦਾ।
ਲੈ ਵੀ ਜੱਗੂ, ਕਈ ਵੀਰਾਂ ਨੇ ਹੋ ਸਕਦਾ ਵੀ ਆਪਣੀ ਪਹਿਲਾਂ ਵਾਲੀ ਵੀਡੀਓ ਨਾ ਵੇਖੀ ਹੋਵੇ, ਤੇ ਇਹਦੀ ਕੀ ਡਿਟੇਲ ਦੱਸ ਦੇ ਇੱਕ ਵਾਰੀ ਵੀਰਾਂ ਨੂੰ।
ਹੂੰ ਇਹਨੇ ਪਹਿਲੇ ਸੂਏ ਬਾਈ ਜੀ ਇੱਕੀ ਬਾਈ ਕਿਲੋ ਦੁੱਧ ਦਿੱਤਾ, ਠੀਕ ਹੈ, ਤੇ ਦੂਜੇ ਸੂਏ ਵੈੜ ਨੇ ਸੂਣਾ, ਤੇ ਮਾਲਕ ਵੀ ਕੋਲੇ ਹੀ ਖੜਾ ਆਪਣੇ, ਠੀਕ ਆ, ਤੇ ਗਾਂ ਬਹੁਤ ਜ਼ਿਆਦਾ ਚੰਗੀ ਆ, ਤੇ ਮੰਨ ਕੇ ਚੱਲਾ ਵੀ ਦੂਜੇ ਸੂਏ ਨੇ ਲੈਣਾ, ਹਜੇ ਪੰਦਰਾਂ ਤੋਂ ਸੋਲਾਂ ਦਿਨ ਪਏ ਬੱਚੀ ਦੇ।
ਠੀਕ ਆ, ਠੀਕ ਠੀਕ ਆ, ਠੀਕ ਠੀਕ ਆ, ਠੀਕ ਆ, ਠੀਕ ਆ। ਪੰਦਰਾਂ ਸੋਲਾਂ ਦਿਨ ਹਜੇ ਪਏ ਆ।
ਹਾਂ, ਪੰਦਰਾਂ ਸੋਲਾਂ ਦਿਨ ਪਏ।
ਠੀਕ ਆ। ਤੇ ਐਤਕੀ ਕੀ ਅਨੁਮਾਨ ਕਰਦਾ ਬਈ ਜੱਗੂ, ਐਤਕੀ ਕਿੰਨਾ ਕੁ ਦੁੱਧ ਪਾ ਦੂ?
ਦੁੱਧ ਬਾਈ ਤੇਈ ਕਿਲੋ ਠੰਡਾ ਪਾਉਗੀ, ਫੈਕਸ ਸੈਂਟਰ ਦੀ ਆ, ਰਾਜੀ ਰੋਜੀ ਫੁੱਲ ਆ।
ਲਓ ਬਈ, ਹੱਥੀ ਚਵਾਈ ਵਾਲਾ ਥਣ ਕਰਮ ਵਾਲੀ ਨੇ ਇਹਨੇ।
ਇੱਕੀ ਚ ਹੋਇਆ ਬਾਈ ਕਹਿੰਦਾ, ਉਹ ਬਾਈ ਤੋਂ ਗਾਂ ਲਈ ਆ।
ਠੀਕ ਠੀਕ ਆ, ਉਹ ਸਾਹਮਣੇ ਖੜਾ ਬਾਈ, ਇਹ ਤੋਂ ਆਈ ਹੈ ਗਾਂ।
ਹਾਂ, ਇਹਦੇ ਤੋਂ ਆਈ ਆ।
ਠੀਕ ਆ। ਲਓ ਵੀ ਫਿਰ ਤਾਂ ਪੂਰੀ ਤਸੱਲੀ ਹੋ ਗਈ।
ਹਾਂ,
ਆਪਣੇ ਤੋਂ ਆਈ ਆ, ਕੀ ਹੋਇਆ?
ਅੱਛਾ, ਆਪਣੇ ਤੋਂ ਹੀ ਆਈ ਆ।
ਹਾਂਜੀ,
ਠੀਕ ਆ। ਲਓ ਵੀ ਬਾਈ ਤੋਂ ਆਈ ਆ ਬਾਈਆਂ ਦਾ।
ਆਪਣੇ ਤੋਂ ਆਈ ਆ।
ਠੀਕ ਆ।
ਇਹਦਾ ਬੱਚੀ ਵੇਖਣ ਆਏ ਸੀਗੇ ਬੱਚੀ,
ਦਿਨ ਕਿੰਨੇ ਲੈ ਜੂ ਬਾਈ ਫਿਰ ਇਹ?
ਇੱਧਰ ਕਰੋ,
ਹਜੇ ਪੰਦਰਾਂ ਸੋਲਾਂ ਦਿਨ ਪਏ ਸੀਗੇ ਬਾਈ ਅੰਕਲ ਕਹਿੰਦੇ।
ਅੱਛਾ ਹਾਂ,
ਇੱਧਰ ਰੱਖੋ, ਅੱਠ ਬੜੇ ਪੱਟੋ।
ਲਓ ਵੀ ਤਸੱਲੀ ਬਹੁਤ ਹੁੰਦੀ ਆ, ਬਾਈ ਨੇ ਜੱਗੂ ਨੇ ਵੀ ਬਹੁਤ ਦਿੱਤੀ ਹੈ।
ਹਾਂ,
ਤੇ ਬਾਕੀ ਸੀਲ ਠੰਡੀ ਦੀ ਗੱਲ ਕਰੀਏ ਨਾ, ਦੇਖ ਸਕਦੇ ਆ।
ਇੱਧਰ ਵੇਖੋ। ਹੂੰ ਆਪਣੇ ਤੋਂ ਆਈ ਆ, ਕਿਸੇ ਚੀਜ਼ ਦੀ ਕੋਈ ਵੀ ਕਮੀ ਹੋਵੇ।
ਲਓ ਲਓ ਵੀ ਲਓ ਵੀ ਫੁੱਲ ਤਸੱਲੀ ਆ, ਕਿਉਂਕਿ ਬਾਈ ਤੋਂ ਠੀਕ ਆ, ਦੁੱਧ ਸੋਹਣਾ ਪਿਆਊਗੀ।
ਆਰਡਰ ਫੈਕਸ ਰੱਖਦੀ ਆ ਬੱਚੀ, ਸਾਂਭੀ ਵੀ ਬਹੁਤ ਆ, ਆਰਡਰ ਦੁੱਧ ਸੋਹਣਾ ਪਿਆ।
ਬਾਕੀ ਸੰਭਾਈ ਬਾਈ ਤੇਰੀ ਬਹੁਤ ਚੰਗੀ ਸੀਗੀ, ਸਲਾਮ ਆ ਤੇਰੀ ਸੰਭਾਈ ਨੂੰ। ਤੇ ਐਤਕੀ ਅਨੁਮਾਨ ਕਰਦੇ ਆ ਵੀ ਹੋ ਸਕਦਾ ਉਦੋਂ ਵੀ ਜ਼ਿਆਦਾ ਦੁੱਧ ਪਾ ਦੇ, ਪੱਚੀ ਕਿਲੋ ਨੂੰ ਹੱਥ ਮਾਰ ਜੇ ਜਿਹੜੇ ਹਿਸਾਬ ਨਾਲ ਸੰਭਾਈ ਆ।
ਹਾਂ ਹਾਂ, ਸੰਭਾਈ ਸੀਗੀ ਵੀ ਸੰਭਾਈ ਨਾਲ ਦੁੱਧ।
ਤੇ ਬਾਈ ਜੱਗੂ ਐਤਕੀ ਰੇਟ ਕੀ ਕਰ ਦਿਆਂਗੇ ਫਿਰ ਇਹਦਾ?
ਰੇਟ ਇਹਨੇ ਵੀ ਨਹੀਂ ਘੱਟ ਕੀਤਾ ਸੀਗਾ, ਠੀਕ ਆ, ਪਰ ਇਹਨੂੰ ਵੀ ਪਤਾ ਹੁਣ ਕੋਲ ਖੜਾ ਕੋਈ ਬਾਹਲਾ ਮਾਰ ਦਿੰਦਾ, ਆਪਾਂ ਰੱਖ ਕੇ ਨਹੀਂ ਪਚਾਨਵੇਂ ਹਜ਼ਾਰ ਚੋਂ ਮਾਨਤਾਨ ਬੱਚੀ ਦਾ ਕਰ ਦਾਂਗੇ ਆਪਾਂ।
ਅੱਛਾ ਅੱਛਾ, ਠੀਕ ਆ, ਠੀਕ ਆ, ਪਚਾਨਵੇਂ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂ,
ਲੈ ਵੀ ਹਰਮਨ ਇੱਕ ਵਾਰੀ ਗੇੜਾ ਕਢਵਾ ਦਈਏ ਇਹਦਾ ਵੀ, ਤੋੜ ਕੇ ਵਿਖਾ ਦਈਏ ਇੱਕ ਵਾਰੀ।
ਮੈਂ ਤਾਂ ਪਾਸੇ ਹੋਇਆ ਪਤਾ ਹੀ ਪਾਸੇ ਹੋਇਆ, ਗਾਂ ਆਉਂਦੀ ਆ।
ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ, ਤੁਰੀ ਜਾਂਦੀ ਤਾਂ ਤੁਹਾਨੂੰ ਜੱਜਮੈਂਟ ਹੋ ਜਾਣੀ ਆ। ਦੇਖ ਸਕਦੇ ਆ, ਸੋਹਣਾ ਕੱਦ ਕਾਠ ਆ, ਹਵਾਨੇ ਦੀ ਤਿਆਰੀ ਦੋਸਤੋ। ਪੰ
ਮਾਲਕ ਖੜਾ, ਇਹਨੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਮੰਗਿਆ ਸੀਗਾ, ਮੁੜ ਕੇ ਅਸੀਂ ਪੈਸੇ ਲਾ ਕੇ ਗੁੱਸੇ ਹੋ ਕੇ ਮੁੜ ਗਏ ਸੀ।
ਇਹਦਾ ਪੁੱਤ ਇੱਕ ਤੀਹ ਮਿਲਦਾ ਸੀ ਪਿਛਲੇ ਸੂਏ, ਇੱਕ ਲੱਖ ਤੀਹ ਹਜ਼ਾਰ ਰੁਪਈਆ ਮਿੰਨਤਾਂ ਕਰਕੇ ਸੀ ਦਿੱਤੀ ਨਹੀਂ ਮੈਂ।
ਠੀਕ ਹੈ। ਲਓ ਲਓ ਵੀ ਪਹਿਲੇ ਸੂਏ ਬਾਈਆਂ ਦਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਦਿੰਦੇ ਸੀਗੇ। ਐਤਕੀ ਤਾਂ ਬਾਈਆਂ ਦਾ ਗਰਮੀ ਦੇ ਵਿੱਚ ਆ ਥੋੜਾ ਜਿਹਾ ਉੱਨੀ ਇੱਕੀ ਹੋ ਜਾਂਦਾ ਗਰਮੀ ਰੁੱਤ ਦੇ ਹਿਸਾਬ ਨਾਲ।
ਹਾਂ, ਰੁੱਤ ਦੇ ਮੇਵੇ ਆ ਬਈ ਯਾਰ।
ਹੂੰ,
ਉਹ ਵੀ ਟੀਕਾ
ਹੁਣ ਸਿਆਲ 'ਚ ਇਹ ਬੱਚੀ ਹੁੰਦੀ, ਸਿਆਲ 'ਚ ਕਿੱਥੇ ਡੇਢ ਡੇਢ ਗੱਲਾਂ ਕਰਦੀ ਸੀ ਬੱਚੀ।
ਪੰਜ ਛੇ ਲਈਆਂ ਨੇ ਮੇਰੇ ਤੋਂ, ਆਹ ਦਿੱਤੀ ਪਾ ਕੇ।
ਸਹੀ ਗੱਲ ਆ, ਸਹੀ ਗੱਲ। ਠੀਕ ਹੈ। ਵਾਕਈ ਉਹਦੇ ਵੀ ਬਾਈ ਨੇ ਦੱਸਿਆ ਸੀ ਇਕੱਠੀਆਂ ਆਈਆਂ ਸੀਗੀਆਂ ਕਈ ਗਾਵਾਂ, ਉਹਨਾਂ ਦੇ ਵਿੱਚ ਹੀ ਆਈ ਸੀ।
ਹਾਂ
ਅੱਜ ਫਿਰ ਪਚਾਨਵੇਂ ਹਜ਼ਾਰ ਰੁਪਏ ਰੇਟ ਆ ਬਾਈ ਜੱਗੂ। ਹੈਂ,
ਮਾਲ ਬਈ ਇਹਦਾ ਸੌਦਾ ਵੀ ਹੋ ਗਿਆ ਸੀ ਤਰਾਨਵੇਂ ਹਜ਼ਾਰ ਦਾ, ਠੀਕ ਹੈ।
ਠੀਕ ਆ, ਠੀਕ ਆ,
ਤਿੰਨ ਹਜ਼ਾਰ ਰੁਪਏ ਬੰਦੇ ਦੀ ਸਾਈ ਆਈ ਹੋਈ ਸੀਗੀ, ਠੀਕ ਹੈ।
ਠੀਕ ਆ,
ਅਦਰਵਾਈਜ਼ ਜੇ ਨਹੀਂ ਜਾਂਦਾ ਉਹ ਤਿੰਨ ਹਜ਼ਾਰ ਰੁਪਏ ਵਿੱਚ ਰੱਖ ਕੇ ਸੌਦਾ ਕਰਾਂਗੇ ਆਪਾਂ, ਹੋਰ ਦੱਸ।
ਠੀਕ ਆ, ਠੀਕ। ਲਓ ਬਈ,
ਹਾਂ, ਆਪਾਂ ਨੂੰ ਐ ਨਹੀਂ ਹੈਗਾ ਵੀ ਅੱਜ ਵੀ ਆਪਾਂ ਤਰਾਨਵੇਂ ਦੇ ਵੇਚ ਦਾਂਗੇ।
ਠੀਕ ਆ। ਲਓ ਵੀ ਬਾਈਆਂ ਦਾ ਮਾਨਤਾਨ ਵੀ ਹੋ ਜਾਊਗਾ, ਤਰਾਨਵੇਂ ਹਜ਼ਾਰ ਰੁਪਏ ਉਹ ਵਿੱਚ ਰੱਖ ਲਾਂਗੇ ਤਿੰਨ ਹਜ਼ਾਰ ਰੁਪਈਆ।
ਹਾਂ, ਵਿੱਚ ਰੱਖ ਲਾਂਗੇ
ਠੀਕ ਆ। ਲਓ ਵੀ ਜਿਹੜੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ।
ਪਚਾਨਵੇਂ ਤੋਂ ਤਿੰਨ, ਤਿੰਨ ਤੇ ਫਿਰ ਨੱਬੇ ਦੀ ਗਾਂ ਦੇ ਦਾਂਗੇ ਯਾਰ, ਗੱਲ ਖਤਮ।
ਠੀਕ ਆ। ਲਓ ਵੀ ਨੱਬੇ ਦੇ ਹੀ ਹੋ ਜੂਗੀ, ਹਾਂ ਨਾ ਬਾਈਆਂ ਦਾ, ਫਿਰ ਵੀ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ। ਤੁਸੀਂ ਇੱਥੇ ਆਓਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਤਿੰਨ ਨਗ ਸੀ, ਤਿੰਨੇ ਟੌਪ ਦੇ ਆ। ਜਰਸੀਆਂ ਦੀ ਗੱਲ ਕਰੀਏ ਦੋਸਤੋ, ਬਹੁਤ ਵੀਰ ਫੋਨ ਕਰਦੇ ਰਹਿੰਦੇ ਆ ਜਰਸੀਆਂ ਦੇ, ਤੇ ਚੰਗੀਆਂ ਜਰਸੀਆਂ ਪੰਜਾਬ ਵਾਲੀਆਂ ਜਿਹੜੇ ਵੀਰ ਦੇ ਪਸੰਦ ਹੋਏ ਤਾਂ ਪਿੰਡ ਹੈਗਾ ਬਾਈ ਦਾ ਮਕੰਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨ।